ਆਪਣੇ ਘਰ ਤੋਂ ਹਸਪੀਟਲ ਦੇ ਵਿੱਚ ਦੁੱਧ ਫੜਾਉਣ ਦੇ ਲਈ ਜਾਂਦਾ, ਪਰ ਪੂਰੀ ਰਾਤ ਵਾਪਸ ਨਹੀਂ ਪਰਤਦਾ। ਪੂਰੀ ਰਾਤ ਪਰਿਵਾਰ ਦੇ ਵੱਲੋਂ ਭਾਲ ਸ਼ੁਰੂ ਕੀਤੀ ਜਾਂਦੀ ਆ ਤੇ ਫਿਰ ਤੜਕੇ ਜਾ ਕੇ ਜਦੋਂ ਮੁੰਡੇ ਦੇ ਬਾਰੇ ਜਾਣਕਾਰੀ ਮਿਲਦੀ ਆ, ਸਭ ਦੇ ਹੋਸ਼ ਉੱਡ ਜਾਂਦੇ ਆ। ਦਰਅਸਲ ਇਹ ਨੌਜਵਾਨ ਆਪਣੇ ਘਰ ਤੋਂ ਹਸਪੀਟਲ ਦੇ ਵਿੱਚ ਰੋਜ਼ਾਨਾ ਦੁੱਧ ਪਾਉਣ ਦੇ ਲਈ ਜਾਂਦਾ ਸੀ ਤੇ ਸ਼ਾਮ ਨੂੰ ਵੀ ਇਸੇ ਤਰੀਕੇ ਘਰ ਤੋਂ ਜਾਂਦਾ ਹੈ, ਪਰ ਜਦੋਂ ਦੇਰ ਰਾਤ ਤੱਕ ਘਰ ਵਾਪਸ ਨਹੀਂ ਮੁੜਦਾ ਤਾਂ ਫਿਰ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਭਾਲ ਸ਼ੁਰੂ ਕੀਤੀ ਜਾਂਦੀ ਆ ਤੇ ਬਾਰਾਂ ਕੁ ਵਜੇ ਦੇ ਕਰੀਬ ਇੱਕ ਨੌਜਵਾਨ ਉਸ ਦਾ ਸਾਥੀ ਮਿਲਦਾ ਹੈ, ਜੋ ਪਰਿਵਾਰ ਨੂੰ ਮੁੰਡੇ ਦੀ ਘੜੀ ਫੜਾਉਂਦਾ ਤੇ ਕਹਿੰਦਾ ਹੈ ਕਿ ਬਹੁਤ ਮਾੜਾ ਹੋਇਆ। ਪਰ ਇਸ ਤੋਂ ਬਾਅਦ ਕੁਝ ਵੀ ਮੁੰਡੇ ਦੇ ਬਾਰੇ ਪਰਿਵਾਰ ਨੂੰ ਨਹੀਂ ਦੱਸਿਆ ਜਾਂਦਾ। ਤਾਂ ਇਸ ਤੋਂ ਬਾਅਦ ਪਰਿਵਾਰ ਹੋਰ ਚਿੰਤਾ ਦੇ ਵਿੱਚ ਆਉਂਦਾ ਤੇ ਆਪਣੇ ਪੁੱਤ ਦੀ ਭਾਲ ਸ਼ੁਰੂ ਕਰਦਾ, ਪਰ ਜਦੋਂ ਸਵੇਰੇ ਜਾ ਕੇ ਨੌਜਵਾਨ ਮਿਲਦਾ ਤਾਂ ਸਭ ਦੇਖ ਕੇ ਹੈਰਾਨ ਰਹਿ ਜਾਂਦੇ। ਦਰਅਸਲ ਨੌਜਵਾਨ ਦੀ ਲਾਸ਼ ਇੱਕ ਰੇਲਵੇ ਟਰੈਕ ਦੇ ਨੇੜੇ ਪਏ ਖੰਡਰ ਖਾਲੀ ਇੱਕ ਆਫਿਸ ਦੇ ਵਿੱਚੋਂ ਮਿਲਦੀ ਆ। ਦੱਸਦੀ ਹੈ ਕਿ ਫੂਡ ਸਪਲਾਈ ਦਾ ਇੱਕ ਪੁਰਾਣਾ ਜਿਹੜਾ ਦਫ਼ਤਰ ਸੀ, ਉਸ ਦੇ ਇੱਕ ਖੰਡਰ ਜਿਹੜੀ ਇਮਾਰਤ ਆ, ਉਸ ਦੇ ਵਿੱਚੋਂ ਮੁੰਡੇ ਦੀ ਲਾਸ਼ ਮਿਲਦੀ ਆ ਤੇ ਹੁਣ ਪਰਿਵਾਰ ਦੇ ਵੱਲੋਂ ਉਸ ਦੇ ਹੀ ਦੋਸਤਾਂ ਦੇ ਉੱਪਰ ਸ਼ੱਕ ਜਤਾਇਆ ਜਾ ਰਿਹਾ ਤੇ ਉਹਨਾਂ ਤੋਂ ਪੁੱਛਗਿੱਛ ਕਰਨ ਦੀ ਮੰਗ ਕੀਤੀ ਜਾ ਰਹੀ ਆ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਤਹਿਤ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਆ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਦੱਸ ਦਈਏ ਕਿ ਇਸ ਨੌਜਵਾਨ ਦੀ ਜੋ ਮੌਤ ਨੂੰ ਨਸ਼ੇ ਦੀ ਓਵਰਡੋਜ਼ ਦੇ ਨਾਲ ਵੀ ਜੋੜਿਆ ਜਾ ਰਿਹਾ ਤੇ ਪਰਿਵਾਰ ਨੇ ਸ਼ੱਕ ਜਤਾਇਆ ਕਿ ਉਹਨਾਂ ਦਾ ਮੁੰਡਾ ਸੁਧਰ ਚੁੱਕਿਆ ਸੀ, ਪਰ ਬੀਤੀ ਸ਼ਾਮ ਉਸ ਦੇ ਦੋਸਤ ਉਸ ਨੂੰ ਮਿਲਦੇ ਆ, ਫਿਰ ਉਹਨਾਂ ਦੇ ਨਾਲ ਉਹ ਜਾਂਦਾ ਤੇ ਪਰ ਰਾਤ ਨੂੰ ਘਰ ਵਾਪਸ ਨਹੀਂ ਪਰਤਦਾ। ਤੇ ਜਦੋਂ ਸਵੇਰੇ ਉਹ ਆਪਣੇ ਮੁੰਡੇ ਨੂੰ ਦੇਖਦੇ ਆ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹ ਉਸ ਦੀ ਡੈਥ ਹੋ ਚੁੱਕੀ ਸੀ। ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਆ। ਜਾਣਕਾਰੀ ਦਿੰਦੇ ਆ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਜਾਂਚ ਕਰ ਰਹੇ ਪੁਲਿਸ ਅਫਸਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਮੈਂ ਜਦੋਂ ਇੱਥੇ ਆਇਆ ਨਾ, ਰਾਤ ਸਾਡੇ ਕੋਲ ਘਰ ਇਹ ਪਹੁੰਚਿਆ ਨਹੀਂ ਹੈਗਾ। ਜਦੋਂ ਮੈਂ ਇੱਥੇ ਆਇਆ, ਸਾਰੇ ਮੁੰਡੇ ਮੈਨੂੰ ਕਹਿਣ ਲੱਗ ਗਏ, ਯਾਰ ਬਹੁਤ ਮਾੜਾ ਹੋ ਗਿਆ, ਬਹੁਤ ਮਾੜਾ ਹੋ ਗਿਆ। ਮੈਂ ਹੋ ਕੀ ਗਿਆ? ਫਿਰ ਜਿੰਨੇ ਵੀ ਮੁੰਡੇ ਸੀ ਨਾ, ਕਈ ਦੇ ਵਿੱਚੋਂ ਭੱਜ ਗਏ। ਇੱਕ ਰੇਸ਼ਮ ਨਾਮ ਦਾ ਮੁੰਡਾ ਹੈ ਤੇ ਤਿੰਨ ਮੁੰਡੇ ਹੋਰ ਨੇ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ ਹੈਗਾ, ਜਿਹੜੇ ਇਹਦੇ ਨਾਲ ਕੱਲ੍ਹ ਹੈਗੇ ਸੀ। ਰੱਬ ਜਾਣੇ ਹੁਣ ਇਹਨਾਂ ਨੇ ਕੀ ਕੀਤਾ ਕੀ ਨਹੀਂ। ਉੱਥੇ ਜਦੋਂ ਅਸੀਂ ਹੁਣ ਸਵੇਰੇ ਗਏ ਆ, ਮੁੰਡਿਆਂ ਨਾਲ ਲੈ ਕੇ ਗਏ ਆ, ਜਿਹੜਾ ਇਹ ਮੁੰਡੇ ਨਸ਼ੇੜੀ, ਮੈਨੂੰ ਤਾਂ ਡਰ ਲੱਗਦਾ ਜਾਣ ਤੋਂ ਵੀ। ਨਾਲ ਉੱਥੇ ਮੈਂ ਲੈ ਕੇ ਗਿਆ ਤੇ ਉੱਥੇ ਜਦੋਂ ਗਿਆ ਤੇ ਇਹਦੀ ਬੋਡੀ ਉੱਥੇ ਪਈ ਸੀ। ਮੋਟਰਸਾਈਕਲ ਇਹਦਾ ਬਾਹਰ ਖੜਾ ਸੀ, ਕੱਪੜੇ ਜਿਵੇਂ ਵੀ ਇਹਦੇ ਮਤਲਬ ਕਿ ਉੱਪਰ ਥੱਲੇ ਹੋਏ ਪਏ ਸੀ ਸਾਰੇ। ਫਿਰ ਉੱਥੇ ਜਾ ਕੇ ਚੱਕਿਆ। ਫਿਰ ਮੁੰਡੇ ਜਿਹੜੇ ਮੇਰੇ ਨਾਲ ਸੀ, ਇੱਕ ਤਾਂ ਮੇਰੇ ਨਾਲ ਆ ਗਿਆ, ਉਹ ਮੁੰਡਾ ਸਾਹਮਣੇ ਆ ਰਿਹਾ, ਉਹ ਮੁੰਡਾ ਮੇਰੇ ਨਾਲ ਬੋਡੀ ਨੂੰ ਲੈ ਕੇ ਆਇਆ। ਉਹਨੇ ਮੈਨੂੰ ਦੱਸਿਆ, ਇਹਨੇ ਮੈਨੂੰ ਕਿਹਾ ਸੀ ਵੀ ਯਾਰ ਬਹੁਤ ਮਾੜਾ ਹੋਇਆ। ਇਹ ਮੁੰਡਿਆਂ ਤਿੰਨ ਚਾਰ ਮੁੰਡੇ ਦੇ ਨਾਂ ਲੈਂਦੇ ਨੇ, ਹੁਣ ਪਤਾ ਨਹੀਂ ਕੀ ਕੀਤਾ, ਕੀ ਹੋਇਆ ਕੀ ਨਹੀਂ।
ਜਿਹਦੀ ਡੈਥ ਹੋਈ ਕੋਈ ਕੀ ਲੱਗਦਾ ਸੀ ਤੁਹਾਡਾ?
ਬ੍ਰਦਰ ਹੈ ਜੀ ਮੇਰਾ, ਛੋਟਾ ਬ੍ਰਦਰ ਹੈ, ਭਰਾ ਹੈ ਮੇਰਾ।
ਕੀ ਨਾਮ ਕੀ ਸੀ ਉਹਦਾ?
ਪਰਵਿੰਦਰ ਸਿੰਘ।
ਤੇ ਕਦੋਂ ਤੋਂ ਘਰੋਂ ਗਏ ਸੀ ਇਹ?
ਇਹ ਕੱਲ੍ਹ ਹੀ ਗਿਆ ਜੀ ਇਹ, ਸ਼ਾਇਦ ਛੇ ਪੰਜ। ਇੱਥੇ ਸਿਵਲ ਹਸਪੀਟਲ ਦੁੱਧ ਫੜਾਉਣਾ ਹੈ, ਡਾਕਟਰਾਂ ਨੂੰ ਦੁੱਧ ਪਾਉਂਦਾ ਹੈ ਨਾ, ਇੱਥੇ ਦੁੱਧ ਫੜਾਉਣਾ, ਉਹ ਮੈਡਮ ਨੂੰ ਨਾਲ ਦੁੱਧ ਪਾ ਕੇ ਆਇਆ, ਦੁੱਧ ਪਾ ਕੇ ਆਇਆ। ਉਦੋਂ ਬਾਅਦ ਫਿਰ ਪਤਾ ਨਹੀਂ ਵੀ ਕਿੱਧਰ ਗਿਆ ਕਿੱਧਰ ਨਹੀਂ।
ਤੇ ਰਾਤੀ ਘਰ ਨਹੀਂ ਆਇਆ?
ਰਾਤੀ ਘਰ ਨਹੀਂ ਆਇਆ ਹੈਗਾ।
ਤੇ ਤੁਹਾਨੂੰ ਕੀ ਲੱਗਦਾ, ਕੀ ਸ਼ੱਕ ਹੈ ਤੁਹਾਨੂੰ?
ਸ਼ੱਕ ਮੈਨੂੰ ਤਾਂ ਲੱਗਦਾ ਜੀ ਜਿਹੜਾ ਇਹਨਾਂ ਦੇ ਯਾਰ ਦੋਸਤ ਪੁਰਾਣੇ ਨੇ, ਜਾਂ ਜਿਵੇਂ ਵੀ ਇਹ ਖਾਂਦਾ ਪੀਂਦਾ ਹੈਗਾ ਸੀ ਪਹਿਲਾਂ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਨਹੀਂ ਸੀ ਖਾਂਦਾ ਹੈਗਾ। ਵੀ ਮੈਨੂੰ ਲੱਗਦਾ ਵੀ ਉਹਨਾਂ ਨੇ ਹੀ ਇਹਨੂੰ ਕੀਤਾ ਕੁਛ ਨਾ ਕੁਛ।
ਇੱਕ ਰੇਸ਼ਮ, ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਰੇਸ਼ਮ ਮੁੰਡਾ ਪੁਰਾਣੀ ਸਰਾਂ ਦੇ ਵਿੱਚ ਪਤਾ ਨਹੀਂ ਰਹਿੰਦਾ ਕਿੱਥੇ ਰਹਿੰਦਾ, ਉਹ ਰਾਤ ਜ਼ਰੂਰ ਆਇਆ ਸਾਡੇ ਕੋਲ।
ਉਹ ਘੜੀ ਦੇ ਗਿਆ।
ਉਹ ਘੜੀ ਹੱਥ ਦੇ ਵਿੱਚੋਂ ਲਾਈ ਹੋਈ ਸੀ, ਸਾਨੂੰ ਉਦੋਂ ਹੀ ਸ਼ੱਕ ਹੋਇਆ, ਨਸ਼ਾ ਕੀਤਾ ਹੋਇਆ ਸੀ ਉਹਦਾ। ਮੈਨੂੰ ਕਹਿੰਦੇ ਨਾਲ ਚੱਲ, ਨਾਲ ਚੱਲ। ਮੈਂ ਕਿਹਾ ਬਾਈ ਮੈਂ ਯਾਰ ਨਸ਼ਾ ਕੀਤਾ, ਬੱਚਿਆਂ ਵਾਲਾ, ਮੈਨੂੰ ਤੂੰ ਹੋਰ ਇੱਥੇ ਕੋਈ ਮੈਂ ਵੱਢ ਟੁੱਕ ਕਰ ਦੇਗਾ, ਮੈਂ ਕਿੱਥੇ ਜੋਗਾ।
ਕਿੰਨੀ ਕੁ ਉਮਰ ਸੀਗੀ?
ਇਹਦੀ ਉਮਰ ਹੈਗੀ ਸੀ ਚੌਂਤੀ ਸਾਲ ਉਮਰ ਸੀ ਇਹਦੀ।
ਤੇ ਪਰਿਵਾਰ 'ਚ ਕੌਣ ਕੌਣ ਹੈ ਉਹਦੇ?
ਪਰਿਵਾਰ 'ਚ ਉਹਨਾਂ ਦੀ ਵਾਈਫ ਹੈ, ਇੱਥੇ ਸਿਵਲ ਹਸਪੀਟਲ 'ਚ ਲੱਗੇ ਹੋਏ ਨੇ, ਇੱਕ ਬੇਟਾ ਹੈ ਉਹਨਾਂ ਦਾ, ਚਾਰ ਸਾਲ ਦਾ ਬੇਟਾ ਹੈ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਜਿੰਨੇ ਨਸ਼ੇੜੀਏ ਨੇ, ਜਿਹੜੇ ਇਹਨਾਂ ਦੇ ਇਹ ਕੰਮ ਕੀਤਾ, ਬਸ ਉਹਨਾਂ ਦਾ ਕੰਮ ਹੋਣਾ ਚਾਹੀਦਾ,
ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।
ਸਜ਼ਾ ਮਿਲਣੀ ਚਾਹੀਦੀ ਹੈ ਜੋ ਵੀ ਬਣਦੀ ਹੈ।
ਹੋ ਗਿਆ ਤਾਂ ਹੋ ਗਿਆ ਹੁਣ।
ਜੋ ਹੋ ਗਿਆ ਉਹ ਤਾਂ ਹੁਣ ਆਪਾਂ ਕੁਛ ਕਰ ਨਹੀਂ ਸਕਦੇ, ਪਰ ਜਿਨ੍ਹਾਂ ਨੇ ਇਹਦੇ ਨਾਲ ਗਏ ਸੀ ਜਾਂ ਇਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਕੱਲ੍ਹ ਨੂੰ ਧੀ ਪੁੱਤ ਹੋਰ ਨਾ ਜਾਵੇ ਕਿਸੇ ਦਾ ਖਰਾਬ ਹੋਵੇ।
ਹੋ ਗਿਆ, ਘਰ ਖਰਾਬ ਹੋ ਗਿਆ। ਮੈਂ ਚਾਹੁੰਦਾ ਵੀ ਜਿੰਨੇ ਵੀ ਇੱਥੇ, ਹਾਲਾਂਕਿ ਸਿਵਲ ਹਸਪੀਟਲ ਦੇ ਵਿੱਚ ਜਿੰਨੇ ਸਾਲੇ ਬਾਹਰ ਖੜ੍ਹੇ ਹੁੰਦੇ ਨੇ ਜੀ, ਸਾਰੇ ਨਸ਼ੇੜੀਏ ਨੇ। ਸਰਕਾਰ ਨੂੰ ਪਤਾ ਨਹੀਂ ਕੀ, ਪੁਲਿਸ ਵਾਲਿਆਂ ਪ੍ਰਸ਼ਾਸਨ ਨੂੰ ਪਤਾ ਹੈ ਜਾਂ ਨਹੀਂ ਪਤਾ ਹੈਗਾ ਕੀ, ਆਪਾਂ ਨੂੰ ਨਹੀਂ ਜਾਣਦੇ ਹੈਗੇ। ਸਿਵਲ ਹਸਪਤਾਲ 'ਚ ਹੈ, ਬਾਹਰ ਉਹਨਾਂ ਦਾ ਖੜ੍ਹਨ ਦਾ ਮਤਲਬ ਕੀ ਹੈ? ਹੁਣ ਮੈਂ ਸਵੇਰੇ ਤੁਹਾਨੂੰ ਬਾਰ-ਬਾਰ ਰਿਪੀਟ ਕਰਦਾ ਪਿਆ, ਮੈਂ ਸਵੇਰੇ ਇੱਥੇ ਆਇਆ, ਆਪਣੇ ਭਾਈ ਬਾਰੇ ਪੁੱਛਣ ਆਇਆ, ਸਾਰੇ ਮੁੰਡੇ ਮੇਰੇ ਆਲੇ ਦੁਆਲੇ ਹੋ ਗਏ, ਕਹਿਣ ਲੱਗ ਗਏ ਯਾਰ ਉਹ ਮੁੰਡੇ ਨੂੰ ਪਤਾ, ਉਹ ਮੁੰਡੇ ਨੂੰ ਪਤਾ। ਕਹਿੰਦੇ ਯਾਰ ਬਹੁਤ ਮਾੜਾ ਹੋ ਗਿਆ। ਮੈਂ ਮਾੜਾ ਕੀ ਹੋ ਗਿਆ ਯਾਰ, ਆਹ ਗੱਲ ਹੋਈ ਹੈ ਜੀ।
ਤੇ ਕੀ ਕੌਣ ਕੀ ਲੱਗਦਾ ਸੀ ਤੁਹਾਡਾ ਜਿਹਦੀ ਡੈਥ ਹੋਈ ਹੈ?
ਮੇਰਾ ਛੋਟਾ ਲੜਕਾ ਸੀ ਜੀ, ਪ੍ਰਵਿੰਦਰ ਸਿੰਘ।
ਕੀ ਨਾਮ ਸੀ ਉਹ? ਤੇ ਕਿੱਦਾਂ ਡੈਥ ਹੋਈ ਹੈ?
ਕੱਲ੍ਹ ਦੁੱਧ ਲੈ ਕੇ ਆਇਆ ਜੀ ਹਸਪਤਾਲ 'ਚੋਂ, ਡੈਰੀ 'ਚ ਆਪਣੇ, ਅਤੇ ਕਹਿੰਦਾ ਮੈਂ ਦੁੱਧ ਪਾ ਕੇ ਆਉਂਦਾ, ਅਤੇ ਇੱਥੋਂ ਮੁੰਡੇ ਮਿਲੇ ਨੇ ਜੀ ਦੋ ਤਿੰਨ ਉਹਨੂੰ, ਉਹਨਾਂ ਦੇ ਨਾਲ ਨਿਕਲ ਗਿਆ। ਅਤੇ ਰਾਤ ਦੇ ਬਾਰਾਂ ਕੁ ਵਜੇ ਆ ਕੇ ਨਾ ਇੱਕ ਮੁੰਡੇ ਨੇ ਘੜੀ ਫੜਾਈ ਵੀ ਘੜੀ ਆ ਮੇਰੇ ਕੋਲ, ਅਤੇ ਉਦੋਂ ਬਾਅਦ ਉਹ ਚਲੇ ਗਿਆ। ਅਸੀਂ ਕਿਹਾ ਮੁੰਡਾ ਦੱਸੋ ਕਿੱਥੇ ਆ, ਅਤੇ ਸਵੇਰੇ ਜਾ ਗਏ ਨੇ, ਕੋਈ ਮੋਬਾਇਲ ਸੀਗਾ ਉਹਦੇ ਕੋਲ, ਉਹ ਵੀ ਹੈ ਨਹੀਂ ਸੀ ਅਤੇ ਸੁੱਚ ਆਫ ਸੀ ਜੀ।
ਤੇ ਰਾਤੀ ਤੁਸੀਂ ਲੱਭਿਆ ਵੈਸੇ, ਫੋਨ ਫੋਨ ਕੀਤਾ ਸੀ?
ਸਿਵਲ ਤਾਂ ਇੱਥੇ ਤੱਕ ਆਏ ਆ
ਅਸੀਂ ਨਾ ਪੂਰੇ ਸਰਕਾਰੀ ਉਰੇ ਹਸਪਤਾਲ ਵੀ ਦੇਖਿਆ ਜੀ, ਫਿਰ ਉੱਥੇ ਜਾ ਕੇ ਨਾ ਸਟੇਸ਼ਨ 'ਤੇ ਬਾਹਰ ਬਾਹਰ ਦੇਖਿਆ, ਪਰਲੇ ਪਾਸੇ ਨਹੀਂ ਗਏ ਅਸੀਂ
ਤੇ
ਵੀ ਜਿੱਧਰ ਉਹ ਬੈਠਾ ਉਹ ਪਿਆ ਸੀ ਨਾ ਮੁੰਡਾ।
ਰਾਤੀ ਫੋਨ ਤੇ ਗੱਲ ਹੋਈ ਜਾਂ
ਨਾ ਜੀ, ਕੋਈ ਗੱਲ ਨਹੀਂ ਹੋਈ।
ਤੇ ਕੀ ਆਏ ਸੀ?
ਹੈਂ, ਸੁੱਚ ਆਫ ਸੀ ਜਦ।
ਕੁਛ ਕਿਸੇ ਨੇ ਦੱਸਿਆ ਕੁਛ? ਅੱਛਾ, ਤੇ ਹੁਣ ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ ਮੌਤ ਦਾ?
ਉਹ ਜਿਹੜੇ ਮੁੰਡੇ ਨੇ ਜੀ, ਉਹਨਾਂ ਨੇ ਕੁਛ ਕਰਿਆ ਜੀ, ਬਿਲਕੁਲ ਠੀਕ ਸੀ ਪਹਿਲਾਂ ਤਾਂ, ਮਾੜਾ ਮੋਟਾ ਘੁੰਮਦਾ ਸੀ ਮੁੰਡਿਆਂ ਨਾਲ, ਅਤੇ ਦੋ ਤਿੰਨ ਮਹੀਨੇ ਦਾ ਇਲਾਜ ਇਲੂਜ ਕਰਾਇਆ ਸੀ, ਠੀਕ ਸੀ। ਹੁਣ ਉਹਨੂੰ ਕੰਮ ਕਰਕੇ ਦਿੱਤਾ ਸੀ ਵੀ ਹੁਣ ਕੰਮ ਕਰ, ਉੱਥੇ ਬਹਿੰਦਾ ਸੀ, ਬਿਲਕੁਲ ਠੀਕ ਸੀ ਹੁਣ ਤਾਂ।
ਤੇ ਪਰਿਵਾਰ 'ਚ ਕੌਣ ਕੌਣ ਹੈ ਪਿੱਛੇ ਇਹਨਾਂ ਦੇ?
ਪਿੱਛੇ ਗ- ਬੜਾ ਮੁੰਡਾ ਜੀ ਗੁਰਚਰਨ ਸਿੰਘ ਹੈ ਜੀ, ਉਹਦੀ ਵਾਈਫ ਉਹਦੀ ਘਰ ਦੀ ਉਰੇ ਲੱਗੀ ਹੈ ਜੀ ਹਸਪਤਾਲ।
ਨਹੀਂ, ਉਹਦੀ ਬਾਤ ਉਹਦੇ ਅੱਛਾ, ਤੇ ਬੱਚਾ
ਤੇ ਬੇ ਬੱਚੇ
ਰਾਜਵਿੰਦਰ, ਇੱਕ ਬੱਚਾ ਜੀ ਚਾਰ ਸਾਲ ਦਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਜਿਹੜੇ ਮੁੰਡੇ ਉਹਦੇ ਨਾਲ ਉਹਨਾਂ ਨੇ ਕੁਛ ਕਰਿਆ ਜੀ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਕਾਰਵਾਈ ਕਰਨੀ ਕਰੀ ਜਾਵੇ।
ਤੁਹਾਨੂੰ ਕਦੇ ਦੱਸਿਆ ਇਹਨਾਂ ਨੇ ਵੀ ਜਿਹੜੇ ਮੁੰਡੇ ਕੀ ਕਰਦੇ ਸੀ, ਕਿੱਦਾਂ ਉਹ?
ਨਹੀਂ। ਨਾ, ਇਹਨਾਂ ਨੇ ਕੁਛ ਨਹੀਂ ਦੱਸਿਆ।
ਇਹ ਪਰਵਿੰਦਰ ਸਿੰਘ ਸਾਨੂੰ ਬਲਕਾਰ ਸਿੰਘ ਸਾ, ਚੌਂਤੀ ਪੈਂਤੀ ਸਾਲ ਦਾ ਮੁੰਡਾ ਸੀਗਾ। ਅੱਜ ਇਹ ਬਰੋਡ ਡੈਡ ਲਿਆਂਦਾ ਸੀਗਾ ਹਸਪੀਟਲ ਦੇ ਵਿੱਚ ਤੇ ਉਹਦੇ ਫਾਦਰ ਦੀ, ਬ੍ਰਦਰ ਦੀ ਤੇ ਵਾਈਫ ਦੀ ਸਟੇਟਮੈਂਟ ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ। ਅੱਗੇ ਜੋ ਵੀ ਵਿਸਰਾ ਰਿਪੋਰਟ ਆਊਗਾ, ਜੋ ਵੀ ਅੱਗੇ ਫੈਕਟਸ ਆਉਣਗੇ, ਅੱਗੇ ਉਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਫੈਮਿਲੀ ਸੈਟੀਸਫਾਈਡ ਹੈ?
ਹਾਂਜੀ, ਫੈਮਿਲੀ ਦੇ ਤੇ ਬ੍ਰਦਰ ਨੇ, ਫਾਦਰ ਨੇ ਤੇ ਵਾਈਫ ਨੇ ਸਾਂਝਿਆਂ ਨੇ ਬਿਆਨ ਲਿਖਾਇਆ ਵੀ ਅਸੀਂ ਇਹ ਜਿਹੜਾ ਹੈ ਸੀ ਕੋਈ ਐਕਸਪਾਇਰੀ ਡੇਟ ਮੈਡੀਸਨ ਖਾ ਗਿਆ ਜਾਂ ਕੋਈ ਹੋਰ ਮੈਡੀਸਨ ਖਾ ਲਈ ਜਿਹਨਾਂ ਦੀ ਡੈਥ ਹੋ ਗਈ।
ਤੇ ਕੋਈ ਰੇਲਵੇ ਦਾ ਕੋਈ ਇਸ਼ੂ ਸਰ ਵੀ ਉਹਦੇ ਬਕੂਹੇ ਵਗੈਰਾ ਦਾ ਕੁਛ?
ਹਾਂ, ਉਹ ਰੇਲਵੇ ਕੋਲ ਲਾਈਨ ਦੇ ਕੋਲ ਸੀਗੇ ਤੇ ਉਹ ਫਿਰ ਬਕੂਆ ਕਰਕੇ ਅਸੀਂ ਵੀ ਉਹ ਕਹਿੰਦੇ ਵੀ ਉਹਨਾਂ ਦਾ ਫਿਰ ਅਸੀਂ ਕਾਰਵਾਈ ਪਹਿਲਾਂ ਸਾਡੀ ਪਹਿਲ ਬਣਦੀ ਵੀ ਪਹਿਲਾਂ ਕਾਰਵਾਈ ਅਮਲ 'ਚ ਲਿਆਈਏ, ਕਿਸੇ ਦੀ ਡੈੱਡ ਬੋਡੀ ਨਾ ਰੋਲੀਏ।
ਤੇ
ਅਗਲੀ ਕਾਰਵਾਈ ਜਿੱਦਾਂ ਵੀ ਵਿਸਰਾ ਦੀ ਰਿਪੋਰਟ ਆਊਗੀ, ਉਹਦੇ ਆਧਾਰ 'ਤੇ ਜੋ ਨੈਕਸਟ ਕਾਰਵਾਈ ਬਣਦੀ ਉਹ ਅਸੀਂ ਤਫਤੀਸ਼ ਅਮਲ 'ਚ ਲਿਆਵਾਂਗੇ।
ਅੱਜ ਮੈਨੂੰ ਚੌਕੀ ਇੰਚਾਰਜ ਖੰਨਾ ਦਾ ਫੋਨ ਆਇਆ ਸੀ ਕਿ ਇੱਕ ਡੈੱਡ ਬੋਡੀ ਕੋਈ ਅ, ਸਿਵਲ ਹਸਪੀਟਲ ਖੰਨਾ ਪਈ ਹੈ, ਕਿ ਉਹਦੇ ਮੁਤਲਕ ਬਕੂਏ ਦਾ ਦੀ ਹੈ, ਜਿਸ ਕਰਕੇ ਮੈਂ ਫਿਰ ਵੈਰੀਫਾਈ ਕਰਨ ਲਈ ਮੌਕੇ ਤੇ ਪੁੱਜਾ ਤੇ ਜਿਸ ਜਗ੍ਹਾ ਦਾ ਬਕੂਆ ਹੈ ਉਹ ਫੂਡ ਸਪਲਾਈ ਪੰਜਾਬ ਸਰਕਾਰ ਦਾ ਦਫ਼ਤਰ ਸੀ, ਕੰਡਮ ਹੈਗਾ, ਤੇ ਉਹਦੇ ਉਹਦੇ ਵਿੱਚ ਦਾ ਇਹ ਜੀਆਰਪੀ ਜਾਂ ਰੇਲਵੇ ਦੀ ਇਹਦੇ 'ਚ ਕੋਈ ਵੀ ਜਗ੍ਹਾ ਨਹੀਂ ਹੈ ਤੇ ਨਾ ਸਾਡਾ ਕੋਈ ਬਕੂਆ ਬਣਦਾ। ਤੇ ਜੋ ਵੀ ਬਕੂਆ ਬਣਦਾ ਉਹ ਡਿਸਟ੍ਰਿਕਟ ਪੁਲਿਸ ਤੇ ਮੈਂ ਵੈਰੀਫਾਈ ਕੀਤਾ, ਉਹ ਥਾਣਾ ਸਿਟੀ ਵਨ ਖੰਨਾ, ਇਹ ਉਹਨਾਂ ਦਾ ਬਕੂਆ ਬਣਦਾ।
ਤੇ ਇਸ ਬਾਰੇ ਉਹਨਾਂ ਨਾਲ ਗੱਲ ਹੋਈ ਹੈ ਕੋਈ?
ਤੇ ਉਹਨਾਂ ਦੀ ਸਾਡੇ ਚੌਕੀ ਇੰਚਾਰਜ ਅ, ਦੀ ਗੱਲ ਹੋਈ ਕੁਲਦੀਪ ਸਿੰਘ ਦੀ, ਉਦੋਂ ਡੀਐਸਪੀ ਸ਼੍ਰੀ ਹਰਜਿੰਦਰ ਸਿੰਘ ਗਿੱਲ ਉਹ ਵੀ ਆਏ ਸੀ ਮੌਕੇ ਤੇ। ਉਹਨਾਂ ਦੇ ਸਾਹਮਣੇ ਜਿਸ ਬੰਦੇ ਨੇ ਬਕੂਆ ਡਿਟੈਕਟ ਕਰਵਾਇਆ ਤੇ ਉਹ ਉਸ ਟਾਈਮ ਚੌਕੀ ਇੰਚਾਰਜ ਵੀ ਉੱਥੇ ਸੀ, ਡੀਐਸਪੀ ਸਾਹਿਬ ਵੀ ਉੱਥੇ ਸੀ, ਤੇ ਉਹਨਾਂ ਦੇ ਸਾਹਮਣੇ ਡੀਐਸਪੀ ਸਾਹਿਬ ਦੇ ਨੌਲੇਜ 'ਚ ਹੈ ਕਿ ਬਕੂਆ ਕਿੱਥੇ ਦਾ।
ਤੇ ਤੁਸੀਂ ਹੁਣ ਉਹਨਾਂ ਨੂੰ ਲਿਖ ਕੇ ਭੇਜ ਰਹੇ ਹੋ ਵੀ?
ਨਹੀਂ, ਅਸੀਂ ਉਹਨਾਂ ਨੂੰ ਬਾਈ ਫੋਨ ਇਨਫੋਰਮ ਕਰਤਾ ਕਿ ਸਾਡਾ ਬਕੂਆ ਹੈ ਨਹੀਂ।
ਤੇ ਉਹਨਾਂ ਨੇ ਮੰਨਿਆ ਕੁਛ ਜਾਂ ਕੋਈ
ਤੇ ਜੋ ਜੋ ਵੀ ਹੈ ਫਰਦਰ, ਇਹ ਹੁਣ ਉਹਨਾਂ ਦਾ ਸਬਜੈਕਟ ਹੈ ਜੀ।